ਕਾਕਰ ਨੂੰ ਛੱਟਣ ਜਾ ਰਹੀ ਸੀ ਸਕੂਲ ਤੇ ਦੇਖਿਆ ਦੋਨੋਂ ਤਾਲੇ ਗਾਇਬ ਪਲੱਸ ਦੇਖਿਆ ਕਿ ਇੱਕ ਐਂਗਲ ਟੇਡਾ ਤੇ ਇੱਕ ਤਾਲਾ ਖੁੱਲਿਆ ਪਿਆ ਜਦੋਂ ਸ਼ਟਰ ਚੱਕਿਆ ਤਾਂ ਦੇਖਿਆ ਗੱਲੇ ਸਾਰੇ ਖੁੱਲੇ ਪਏ ਫਾਈਲ ਉੱਥੇ ਦੇ ਉੱਥੇ ਪਏ ਕੋਈ ਦੁਕਾਨ ਦੀ ਐਸੈਸਰੀ ਕੋਈ ਨਹੀਂ ਛੇੜੀ ਪੀ ਸਿਰਫ ਗੱਲੇ ਖੋਲੇ ਪਏ ਜਿੱਚ 90 ਤੋਂ ਲੱਖ ਰੁਪਏ ਪਏ ਸੀ 90 ਹਜ਼ਾਰ ਤੋਂ ਲੱਖ ਰੁਪਏ ਕਿ ਇਕ ਨਦੀ ਮਹੀਨੇ ਟੈਨਸ਼ਨ ਨਹੀਂ ਲਈ ਪਰ ਅੱਜ ਆ ਕੇ ਦੇਖ ਕੇ ਹਰਾਨ ਹੋ ਰਹੇ ਕਿ ਜ਼ਮੀਨ ਨਾਲ ਕੀਤੀ ਹੈ ਅਭੀ ਲੱਗੇਗਾ ਕਿ ਮੋਬਾਈਲ ਮੋਬਾਈਲ ਨਹੀਂ ਲੱਗੇਗੀ ਜੀ ਕੰਨਾ ਕੈਸ਼ ਕੰਨਾ ਕੈਸ਼ ਸਿਰਫ ਕੈਸ਼ ਕਿੰਨਾ ਕੈਸ਼ 90 ਤੋਂ ਲੱਖ ਰੁਪਏ 90000 ਤੋਂ ਲੱਖ ਰੁਪਏ ਦੇ ਵਿਚਾਈ ਹੈ ਅਭੀ ਕੀ ਹੋਇਆ ਥੋੜੀ ਜਿਹੀ ਦੁਪਾਰ ਦੇ ਸਾਨੂੰ ਪਤਾ ਲੱਗਿਆ ਵੀ ਚੋਰੀ ਹੋਈ ਹੈ ਕੀ ਕਿਹੜਾ ਚਾਹੁੰਦੇ ਕਿਵੇਂ ਚੋਰੀ ਹੋਈ ਸਾਨੂੰ ਬਸ ਸਾਰੇ ਫੋਨ ਹੀ ਆਏ ਤਾਲੇ ਟੁੱਟੇ ਹੋਏ ਸੀਗੇ ਜੀ ਤਾਲੇ ਟੁੱਟੇ ਹੋਏ ਸੀਗੇ ਨੂੰ ਫੋਨ ਆਇਆ ਵੀ ਇਦਾਂ ਥਾਲੇ ਟੁੱਟੇ ਐ ਇੱਥੇ ਪਿੱਛੇ ਦੋ ਤਿੰਨ ਦੁਕਾਨਾਂ ਦੇ ਫਰ ਵੀ ਟੁੱਟੇ ਹੋਏ ਨੇ ਬਸ ਇਸ ਤੋਂ ਬਾਅਦ ਅਸੀਂ ਉਹ ਆ ਦੁਕਾਨ ਤੇ ਆਏ ਸਾਨੂੰ ਉਹ ਦੇਖਿਆ ਨੁਕਸਾਨ ਦਾ ਪਤਾ ਲੱਗਿਆ ਕਿੰਨੇ ਕਦੇ ਚੋਰੀ ਹੋਈ ਸੀ ਅਜੇ ਦੁਕਾਨ ਤੇ ਮੈਂ ਕੱਲ ਪੇਮੈਂਟ ਕਰਨੀ ਸੀ ਉਸ ਕਰਕੇ ਆ ਬਿਲ ਬੁੱਕਾਂ ਪਈਆਂ ਨੇ ਸਾਰਾ ਕੁਝ ਚੋਰੀ ਪਿਆ ਪੈਸੇ ਰੱਖੇਗਾ ਸੀ ਸਾਢੇ 4 ਪੌਣੇ 5 ਲੱਖ ਰੁਪਏ ਸੀ ਅੱਜ ਅਸੀਂ ਪੇਮੈਂਟ ਕਰਦੇ ਹਾਂ 6 ਤੋਂ 7 ਤਰੀਕ ਦੇ ਵਿੱਚ ਵੀ ਹਰ ਮਹੀਨੇ ਲਗਾਤਾਰ ਉਹ ਉਸ ਦਰਮਿਆਨੋਂ ਸਾਰੇ ਪੈਸੇ ਲੈ ਗਏ ਉਹਨਾਂ ਨੇ ਕੋਈ ਹੋਰ ਛੇੜਛਾੜ ਨਹੀਂ ਕੀਤੀ ਸਿਰਫ ਓਨਲੀ ਉਹ ਚੀਜ਼ਾਂ ਪੱਟੀਆਂ ਨੇ ਗੱ ਅੱਧੀ ਗਲੇ ਲੱਗ ਪੈਸੇ ਕੱਢ ਪੈਸੇ ਕਰਦੇ ਵੀਡੀਓ ਉਸ ਚਾਰੀ ਹੈਗੀ ਕਿੰਨੇ ਲੋਕ ਹੈ ਸੀਸੀਟੀਵੀ ਫੁਟੇਜ ਕਿੰਨੇ ਬੰਦੇ ਦਿਖ ਰਹੇ ਹੈ ਸੀਸੀਟੀਵੀ ਫੁਟੇਜ ਸਿਰਫ ਇੱਕ ਬੰਦਾ ਅੰਦਰ ਆਇਆ ਵੀ ਤੁਸੀਂ ਜਿਹੜਾ ਕਿਹਾ ਚਾਰ ਸਾਢੇ 4 ਕੋਨੇ 5 ਲੱਖ ਰੁਪਏ ਤੋਂ ਵੀ ਕੋਈ ਹੋਗੀ ਹਾਂਜੀ ਹਾਂਜੀ ਵੀ ਇਹ ਦੇਖ ਕੇ ਤੁਸੀਂ ਵੀ ਥੋੜੇ ਸਾਢੇ 4 ਕੋਨੇ ਬੰਦ ਨਾ ਚਲ ਰਹੀ ਹੈ ਜਿਹਦੇ ਤੋਂ ਇਲਾਵਾ ਕੋਈ ਦਵਾਈਆਂ ਜਾਂ ਹੋਰ ਕਿਨੂੰ ਕੰਮ ਕੋਈ ਦਵਾਈਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਿ ਸਿਰਫ ਸਿਰਫ ਓਨਲੀ ਪੈਸੇ ਪੈਸੇ ਕੋਈ ਦਵਾਈਆਂ ਉਹਨਾਂ ਨੇ ਦੇਖਿਆ ਵੀ ਨਹੀਂ ਕਿਤੇ ਗਏ ਵੀ ਨਹੀਂ ਸਿਰਫ ਆਏ ਉਹਨਾਂ ਲੋਕ ਪੱਟੇ ਪੈਸੇ ਲੈ ਗਏ ਤਾਂ ਕਿੱਦਾਂ ਦੇਖ ਲਿਓ ਉਹ ਜਿਹੜਾ ਜਿਹੜਾ ਪੰਚਰ ਦੁਕਾਨਾਂ ਦੀ ਚੋਰੀ ਹੋਇਆ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਸਵੇਰੇ 5:00 5:30 ਵਜੇ ਹੋ ਰਹੀ ਹੈ ਉਹਨਾਂ ਪੁਲਿਸ ਦੀ ਕਾਰਵਾਈ ਅਸੀਂ ਕੀ ਬੋਲ ਸਕਦੇ ਹਾਂ ਦੱਸੋ ਨਾ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਅਸੀਂ ਪੁਲਿਸ ਨੂੰ ਇਤਲਾਹ ਕਰਤੀ ਆਂ ਸਾਰੀ ਇਤਲਾਹ ਫੋਨ ਕੀਤਾ ਜੀ ਉਹਨਾਂ ਨੂੰ ਮੌਕੇ ਤੇ ਅੱਧੇ ਅਸੀਂ ਪਹਿਲਾਂ ਆਏ ਨਹੀਂ ਅੱਧਾ ਘੰਟਾ ਕੁਸਤਬਾ ਜੀ ਥਾਣੇ ਗਏ ਥਾਣੇ ਦੇ ਬਾਪ ਕਹਿੰਦੇ ਗਏ ਹੋਏ ਨੇ ਤੁਸੀਂ ਵਾਪਸ ਆ ਕੇ ਉਸ ਤੋਂ 15-20 ਮਿੰਟ ਬਾਅਦ ਬੋਲਸਾ ਲੈ ਆਏ ਸਾਡੇ ਕੋਲ ਆ ਕੇ ਸਾਨੂੰ ਕਹਿੰਦੇ ਤੁਸੀਂ ਦੇਖੋ ਕੈਮਰਾ ਕੋਈ ਉਹ ਨਹੀਂ ਨਜ਼ਰ ਆਇਆ ਗਰਮੈਸ਼ ਗਰਮਾਈ ਨਜ਼ਰ ਆਈ ਵੀ ਕੁਝ ਨਾਰਮਲ ਵਾਰਦਾਤ ਨੂੰ ਮੰਨ ਕੇ ਚਲੇਗੇ ਕਿੰਨੀ ਦੀ ਕਾਰਵਾਈ ਦੀ ਮੰਨ ਕਰਦੇ ਹੋ ਅਸੀਂ ਤਾਂ ਪਉਣਾ ਅਸਲ ਲੁੱਟੇ ਗਏ ਜੀ ਪੱਤੇ ਜਿਹੜੇ ਕਈਏ ਜੀ ਅਸੀਂ ਪੱਤੇ ਗਏ ਜੀ ਇੱਕ ਵਾਰ ਤਾਂ ਸਾਡੀ ਸਾਰੀ ਪੇਮੈਂਟ ਦੇਖੋ ਹੁਣ ਸਾਰੇ ਸਾਰਾ ਹੁਣ ਇਹ ਦੇਖੋ ਮੇਰਾ ਇੱਕ ਵਾਰੀ ਬਿਜ਼ਨਸ ਆਧਾਰ ਉਂਦਾਰ ਸਾਰਾ ਸਾਡਾ ਹਿੱਲ ਗਿਆ ਅਸੀਂ ਲੋਕਾਂ ਦਾ ਸਮਾਨ ਲੈ ਕੇ ਵੇਚਿਆ ਹੋਇਆ ਉਹਨਾਂ ਦੀ ਪੇਮੈਂਟ ਕਰਨੀ ਮੰਥਲੀ ਦੀ ਮੰਥਲੀ ਪੇਮੈਂਟ ਹੁੰਦੀ ਆ ਇੱਕ ਮਹੀਨੇ ਬਾਅਦ ਅਸੀਂ ਜੋ 30 1 ਤੋਂ 30 ਤਰੀਕ ਤੱਕ ਅਸੀਂ ਸਮਾਨ ਲੈਣੇ ਆ ਉਹਨੂੰ 5 ਤੋਂ 6 ਤਰੀਕ ਅਸੀਂ ਪੇਮੈਂਟ ਕਰ ਦਿੰਨੇ ਆ ਉਹਲੇ ਪੈਸੇ ਕੱਲ ਹੀ ਲਾ ਕੇ ਰੱਖੇ ਨੇ ਮੈਨੇ ਹੁਣ ਸਾਰੇ ਸਾਰੇ ਦੀ ਸਾਰੇ ਮੈਂ ਕਿਹਾ ਚੱਲ ਕੱਲ ਪੇਮੈਂਟ ਕਰਦੇ ਕਰਦੇ ਰਹਿ ਗਿਆ ਉਸ ਤੋਂ ਬਾਅਦ ਇਹਨਾਂ ਨੂੰ ਹੋ ਗਿਆ ਮੈਂ ਅੱਛੇ ਰਿਆਇ ਕਰਾਂਗੇ ਫੋਨ ਕਰਾਂਗੇ ਉਹ ਆਏ ਸੀ ਸੀਸੀਟੀਵੀ ਵੀਡੀਓ ਦੇਖੀਏ ਕੀ ਲੱਗਦਾ ਕਿ ਪੁਰਾਣਾ ਨੌਕਰ ਜਾਂ ਕੋਈ ਇਹੋ ਜਿਹੀ ਗੱਲਬਾਤ ਲੱਗਦੀ ਨਹੀਂ ਇਹ ਜੀ ਸਾਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਲੱਗਦੀ ਸਿੱਕ ਦਵਾਈਆਂ ਦੀ ਦੁਕਾਨਾਂ ਨੂੰ ਚੋਰਾਂ ਨੇ ਟਾਰਗੇਟ ਕੀਤਾਗੇ ਨਹੀਂ ਸਰ ਪਿੱਛੇ ਦੋ ਤਿੰਨ ਦੁਆਇਆਂ ਦੁਕਾਨਾਂ ਨੂੰ ਟਾਰਗੇਟ ਕੀਤਾ ਕਿ ਇੱਕ ਧਰਮਪੁਰਾ ਵਿਜਾ ਜਿਹੜਾ ਸਾਨੂੰ ਪਤਾ ਇੱਕ ਡਿਪਾਰਟਮੈਂਟਲ ਸਟੋਰ ਨੂੰ ਇੱਕ ਰਾਜਾ ਟੈਲੀਕਮ ਹੈ ਉੱਥੇ ਜਿਹੜਾ ਪਤਾ ਪਰਾ ਦਮਨਪ੍ਰੀਤ ਸਿੰਘ ਹੈ ਭਾਜੀ ਹਾਂਜੀ ਚੋਰੀ ਹੋਈ ਦੱਸੋ ਚੋਰੀ ਆਪਣੀ ਭਾਜੀ ਆਪਣਾ ਧਰਮਪੁਰਾ ਵਯਾਰ ਸ਼ੋਰੂਮ ਹੈਗਾ ਜੀ 8 ਲ ਆਫਿਸ ਦੇ ਨਾਮ ਹੈਗਾ ਜੀ ਤੇ ਰਾਜਾ ਦੇ ਨਾਮ ਹੈਗਾ ਜੀ ਤੇ ਉੱਥੇ ਜੀ ਸਵੇਰੇ ਉੱਥੇ ਆਪਣਾ ਘਰ ਉੱਪਰ ਹੀ ਹੈਗਾ ਰੈਸ਼ ਉੱਪਰ ਹੀ ਹੈਗਾ ਥੱਲੇ ਉੱਥੇ ਆਪਣਾ ਕਾਕੇ ਨੂੰ ਛੱਡਣ ਜਾ ਰਹੇ ਸੀ ਸਕੂਲ ਤੇ ਦੇਖਿਆ ਦੋਨੋਂ ਤਾਲੇ ਗਾਇਬ ਪਲੱਸ ਦੇਖਿਆ ਕਿ ਇੱਕ ਐਂਗਲ ਟੇਡਾ ਤੇ ਇੱਕ ਤਾਲਾ ਖੁੱਲਿਆ ਪਿਆ ਜਦੋਂ ਸ਼ਟਰ ਚੱਕਿਆ ਤਾਂ ਦੇਖਿਆ ਗੱਲੇ ਸਾਰੇ ਖੁੱਲੇ ਪਏ ਮੋਬਾਈਲ ਉੱਥੇ ਤੇ ਉੱਥੇ ਪਏ ਕੋਈ ਦੁਕਾਨ ਦੀ ਐਸੈਸਰੀ ਕੋਈ ਨਹੀਂ ਛੇੜੀ ਪੀ ਸਿਰਫ ਗੱਲੇ ਖੋਲੇ ਪਏ ਜਿੱਥੇ 90 ਤੋਂ ਲੱਖ ਰੁਪਏ ਪਏ ਸੀ 90 ਹਜ਼ਾਰ ਤੋਂ ਲੱਖ ਰੁਪਏ ਮੇਨ ਮਾਰਕੀਟ ਹੈ ਧਰਮਪੁਰਾ ਪਿਆਰ ਹੈ ਤੇ ਆਪਾਂ ਦਰਖਾਸਤ ਹੀ ਕਰਦੇ ਆ ਕਿ ਦੇਖੋ ਜੀ ਸਰਕਾਰ ਨੂੰ ਕਿ ਮੇਨ ਮਾਰਕੀਟ ਹੈਗੀ ਉੱਥੇ ਦੇਖੋ ਇੰਨਾ ਤਾਂ ਹੋਣਾ ਜਿੱਦਾਂ ਕਿ ਮੇਨ ਮਾਰਕੀਟ ਹੁੰਦੇ ਵੀ ਚੋਰੀ ਹੋ ਰਹੀ ਹੈ ਕਿੱਦਾਂ ਸਿਰਦੇ ਕੋਚੀ ਦੂਰੀ ਤੇ ਪੁਲਿਸ ਸਟੇਸ਼ਨ ਵੀ ਐ ਥਾਣਾ ਵੀ ਐ ਨਜ਼ਦੀਕ ਹੀ ਐ ਕੋਤਵਾਲੀ ਕਿਦਾਂ ਦੇਖਦੇ ਹੋ ਇਹਨੂੰ ਭਾਈ ਦੇਖਦੇ ਤਾਂ ਹੈਗੇ ਆ ਪਰ ਆਪਾਂ ਕਦੀ ਨਹੀਂ ਸੋਇ 8 ਸਾਲ ਹੋ ਗਏ ਮੈਂ ਇਦਾਂ ਹੀ ਕਦੀ ਕੈਸ਼ ਰੱਖੇ ਮੈਂ ਰੱਖੇ ਕਦੀ ਮੈਨੂੰ ਟੈਨਸ਼ਨ ਨਹੀਂ ਲਈ ਪਰ ਅੱਜ ਆ ਕੇ ਦੇਖ ਕੇ ਹੈਰਾਨ ਹੋ ਰਹੇ ਕਿ ਮੇਰ ਨਾਲ ਕੀਤੀ ਐ ਅਈ ਲੋਕਾਂ ਦੀ ਗੱਲਾ ਕਰਦੇ ਸੀ ਕਿ ਹਾਂ ਉਹਦਾ ਫਲਾਣਾ ਹੋ ਗਿਆ ਇਹ ਹੋ ਗਿਆ ਅੱਜ ਆਦੇ ਨਾਲ ਬੀਤੀ ਨਾ ਪਤਾ ਲੱਗ ਰਿਹਾ ਕਿ ਹਾਂ ਕਿ ਪੈਸੇ ਦੀ ਵੈਲਿਊ ਕੀ ਐ ਕਿ 10000 ਵੀ ਹੋਏ ਨਾ ਤਾਂ ਵੀ ਆਪਣੇ ਤਾਲੇ ਡਬਲ ਟ੍ਰਿਪਲ ਲਾਉ ਕਿੰਨੇ ਲੋਕਾਂ ਦੀ ਚੋਰੀ ਹੋਈ ਤੁਸੀਂ ਗੱਲਬਾਤ ਕੀਤੀ ਕਿੰਨੀਆਂ ਦੁਕਾਨਾਂ ਟੋਟਲ ਚੋਰੀ ਹੋਈਆਂ ਭਾਈ 6 ਦੁਕਾਨਾਂ ਹੋਈਆਂ ਜੀ ਦੋ ਕਹਿੰਦੇ ਆਪਣੇ ਮੈਂ ਮਿਲ ਕੇ ਵੀ ਹੈ ਸ਼ੇਰਾ ਲਾ ਗੇਟ ਆਪਣਾ ਹੈਗਾ ਸਾਹਮਣੇ ਮੈਡੀਕੋਸਟ ਹੈ ਉਹਨਾਂ ਦੀ ਹੋਈ ਹੈ ਔਰ ਸਾਡੇ ਕੋਲ ਜਾਣਕਾਰੀ ਦਸਣ ਆਏ ਕਿ ਤੁਹਾਡੇ ਵੀ ਚੋਰੀ ਹੋਈ ਹੈ ਸਾਡੇ ਵੀ ਚੋਰੀ ਹੋਈ ਹੈ ਉਹਨਾਂ ਦੀ ਅ ਅਨਾਰ ਦਾਣਾ ਚੌਕ ਕੀ ਹੈ ਅਪੜੀ ਸਨਿਆਰੀ ਦੁਕਾਨ ਹੈਗੀ ਜੀ 6 ਦੁਕਾਨਾਂ ਟੋਟਲ ਹੋਈ ਦੀ ਕਿੰਨੇ ਲੋਕ ਸੀ ਕੋਈ ਸੀਸੀਟੀਵੀ ਫੁਟੇਜ ਵੀ ਹੈਗੀ ਕਿੰਨੇ ਲੋਕ ਤੁਹਾਡਾ ਕੀ ਕੀ ਚੋਰੀ ਹੋਇਆ ਇਹ ਕੈਮਰਾ ਉੱਧਰ ਲਾ ਕੇ ਦੇਖ ਲਓ ਕਿ ਡੀਵੀਆਰ ਵੀ ਚੱਕੇ ਲੱਗੇ ਜੀ ਤੇ ਕੱਲਾ ਸਿਰਫ ਨਾਲ ਵਾਲੇ ਆਪਣਾ ਐਸਪੀਏ ਬੈਂਕ ਹੈਗਾ ਉੱਥੇ ਹੈਗਾ ਆਪਣਾ ਸੀਸੀਡੀ ਕੈਮਰਾ ਉਹ ਵੀ ਦੇਖੋ ਹੁਣ ਦਿਖਦਾ ਹੈ ਕਿ ਨਹੀਂ ਦਿਖਦਾ ਮੋਬਾਈਲ ਵੀ ਲੱਗੇਗਾ ਕੁਝ ਮੋਬਾਈਲ ਨਹੀਂ ਮੋਬਾਈਲ ਨਹੀਂ ਲੱਗੇਗਾ ਜੀ ਕੰਨਾ ਕੈਸ਼ ਕੱਲਾ ਕੈਸ਼ ਸਿਰਫ ਕੈਸ਼ ਕਿੰਨਾ ਕੈਸ਼ 90 ਤੋਂ ਲੱਖ ਰੁਪਏ 90000 ਤੋਂ ਲੱਖ ਰੁਪਏ ਦੇ ਵਿੱਚ ਆਏਗਾ ਉਸ ਕੰਪਲੇਂਟ ਕਰਤੀ ਜੀ ਹੁਣ ਜਾ ਕੇ ਫਿਜ਼ੀਕਲ ਕਰਨੀ ਹੈ ਆਨਲਾਈਨ ਕਰਤੀ ਜੀ ਆਇਆ ਕੋਈ ਹਾਂਜੀ ਹਾਂਜੀ ਦੇਖ ਕੇ ਗਏ ਗੱਲ ਕਰਕੇ ਗਏ ਕਿ ਤੁਸੀਂ ਇੰਨਾ ਕੈਸ਼ ਕਿਉਂ ਰੱਖਿਆ ਮੈਂ ਕਿਹਾ ਕਿ ਸਾਡਾ ਕੈਸ਼ ਦਾ ਕੰਮ ਹੈਗਾ ਸੀ ਜੀ ਤਾਂ ਰੱਖਿਆ ਮਨੀ ਟ੍ਰਾਂਸਫਰ ਦਾ ਨੀਤਾ ਸੀ ਰੱਖਦੇ ਨਹੀਂ ਨਾ ਕੈਸ਼ ਕੁਦਰਤੀ ਕਰਾ ਇੰਨਾ ਹੈਗਾ ਸੀ ਮੰਗ ਮੰਗੇ ਨਹੀਂ ਕਿ ਜੀ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਅਕਾਲੀ ਦੇ ਟਾਈਮ ਤੇ ਦੇਖੋ ਕਾਂਗਰਸ ਦੇ ਟਾਈਮ ਤੇ ਕਰ ਇੰਨਾ ਨਹੀਂ ਸੀ ਕਿ ਮੇਨ ਮਾਰਕੀਟ ਦੇ ਵਿੱਚ ਐਦਾਂ ਦਾ ਚੋਰੀ ਚੋਕਰੀ ਹੋਏ ਪਰ ਅੱਜ ਆਮ ਆਮਾਣੀ ਪਾਰਟੀ ਨੂੰ ਜਾਗਣਾ ਚਾਹੀਦਾ ਇਹ ਪਤਾ ਲੱਗੇ ਕਿ ਐਦਾ ਦਾ ਕੰਮ ਹੋ ਰਿਹਾ ਹੈ ਮੇਨ ਮਾਰਕੀਟ ਮੇਨ ਮਾਰਕੀਟ ਧਰਮਪੁਰਾ ਬਾਜ਼ਾਰ ਜਿੱਦੇ ਇੱਕ ਇੱਕੋ ਇਲੈਕਟ੍ਰੋਨਿਕ ਅਮਨ ਟਰੇਡਰ ਹੈਗਾ Airtel ਦਾ ਆਫਿਸ ਹੈ Jio ਦਾ ਆਫਿਸ ਹੈਗਾ ਤੇ ਇਨੀ ਦੁਕਾਨਾਂ ਹੈਗੀਆਂ ਜੀ ਅੱਜ ਰਾਤ ਹੀ 6 ਤੁਹਾਡੀ ਇਹ 6 ਦੁਕਾਨਾਂ 'ਚ ਤਾਲੇ ਤੋੜੇ ਗਏ ਆ ਤੇ ਲੱਖਾਂ ਰੁਪਏ ਲੈ ਕੇ ਚੋਰੀ ਹੋ ਗਏ ਕਿ ਮਾਮਲਾ ਕੀ ਹੈ ਜੀ ਉਹ ਸਾਨੂੰ ਇਨਟੀਮੇਸ਼ਨ ਆਈ ਹੈ ਜੀ ਜੋ ਰਾਤ ਚੋਰੀ ਦਾ ਇਨਸੀਡੈਂਟ ਹੋਇਆ ਸਾਡੀਆਂ ਟੀਮਸ ਉਹਦੇ ਤੇ ਲੱਗੀਆਂ ਹੋਈਆਂ ਨੇ ਇਹ ਪਹਿਲਾਂ ਵੀ ਇਹ Swift ਜਿਹੜੀ ਗੱਡੀ ਵਾਲੇ ਨੇ ਚੋਰੀ ਨੇ ਇਹ ਵੱਖ-ਵੱਖ ਸ਼ਹਿਰਾਂ 'ਚ ਸਾਨੂੰ ਹੋਰ ਵੀ ਸਾਡੇ ਕੋਲ ਇਨਪੁਟਸ ਹੈਗੀਆਂ ਇਹਨਾਂ ਦੀਆਂ ਇਹਨਾਂ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਇੰਜਾਮ ਦਿੱਤਾ ਤੇ ਜਲਦੀ ਇਹਨਾਂ ਨੂੰ ਟ੍ਰੇਸ ਕਰਕੇ ਅਰੈਸਟ ਕੀਤਾ ਜਾਊਗਾ ਕਿੰਨੀਆਂ ਦੁਕਾਨਾਂ ਕਿਹੜੀ ਵੇਣੀ ਦੁਕਾਨਾਂ ਤੇ ਇਹਨਾਂ ਨੇ ਉਹ ਸਾਡਾ ਆਈਓ ਮੇਰਾ ਡਿਊਟੀ ਆਫਸਰ ਚੈੱਕ ਕਰਨ ਗਿਆ ਹੋਇਆ ਅਸੀਂ ਕਿਸੇ ਹੋਰ ਆਪਰੇਸ਼ਨ 'ਚ ਬਿਜ਼ੀ ਹਾਂਗੇ ਤੇ ਤੁਹਾਨੂੰ ਡਿਟੇਲ ਅਸੀਂ ਚੈੱਕ ਕਰਕੇ ਪ੍ਰੋਪਰ ਦੱਸ ਦਿਆਂਗੇ ਥੈਂਕ ਯੂ